ਦੀਨਾਨਗਰ ਦੇ ਪਿੰਡ ਜੰਗਲਾ ਭਵਾਨੀ ਦੇ ਇੱਕ ਨੌਜਵਾਨ ਦੀ ਟਿਊਬਵੈੱਲ ਤੋਂ ਕਰੰਟ ਪੈਣ ਕਰਕੇ ਮੌਤ ਹੋਈ ਹੈ। ਜਾਣਕਾਰੀ ਦੇ ਮੁਤਾਬਕ ਪਿੰਡ ਦੇ ਕੁਝ ਨੌਜਵਾਨ ਨਹਿਰ ਤੇ ਨਹਾਉਣ ਲਈ ਗਏ ਸਨ ਕਿ ਰਸਤੇ 'ਚ ਵਾਪਸ ਆਉਂਦਿਆਂ ਰੰਜਨ ਕਪੂਰ ਇੱਕ ਟਿਊਬਵੈੱਲ ਤੇ ਪਾਣੀ ਪੀਣ ਲਈ ਰੁਕ ਗਿਆ, ਜਿੱਥੋਂ ਉਸ ਨੂੰ ਕਰੰਟ ਪੈ ਗਿਆ, ਜਿਸ ਤੋਂ ਬਾਅਦ ਉਸ ਦੇ ਦੋਸਤਾਂ ਨੇ ਉਸ ਨੂੰ ਬੇਹੋਸ਼ੀ ਦੀ ਹਾਲਤ ਵਿੱਚ ਗੁਰਦਾਸਪੁਰ ਦੇ ਸਿਵਲ ਹਸਪਤਾਲ 'ਚ ਲਿਆਂਦਾ, ਪਰ ਉਦੋਂ ਤੱਕ ਕਾਫੀ ਦੇਰ ਹੋ ਚੁੱਕੀ ਸੀ। ਡਾਕਟਰਾਂ ਦੇ ਮੁਤਾਬਕ ਜਦੋਂ ਰੰਜਨ ਕਪੂਰ ਨੂੰ ਹਸਪਤਾਲ ਲਿਆਂਦਾ ਗਿਆ, ਉਦੋਂ ਤੱਕ ਉਸ ਦੀ ਮੌਤ ਹੋ ਚੁੱਕੀ ਸੀ।
ਅਸੀਂ ਅੰਕਲ ਮੇਰੇ ਹਿਸਾਬ ਨਾਲ ਕੋਈ 12 ਕੁ ਵਜੇ ਨਾਲ ਗਏ ਹੋਣੇ, 12 12:30।
11:30, 12 ਵਜੇ।
ਅਸੀਂ ਚਾਰ ਕੇ ਜਾਣੇ ਹੋਣੇ, ਚਾਰ ਕੇ ਜਾਣੇ, ਚਾਰ ਹੀ ਜਾਣੇ ਸਾਰੇ। ਸਰ ਨਹਾ ਕੇ ਆਏ ਅਸੀਂ, ਪਾਣੀ ਦੀ ਪਿਆਸ ਲੱਗੀ ਰਹੀ ਸਾਨੂੰ ਤੇ ਨਾਲ ਕੁਛ ਖਾਧੇ ਨਹੀਂ। ਅਸੀਂ ਪਾਣੀ ਪੀਏ ਕਰਦੇ ਸੀ, ਉਹ ਮੋਟਰ ਲੋਹੇ ਦੀ ਪੈਪ ਦੇ ਨਾਲ ਸ਼ਾਰਟ ਖਾਧਾ, ਅਸੀਂ ਬਚਾਇਆ, ਸਾਨੂੰ ਵੀ ਸ਼ਾਰਟ ਪਿਆ।
ਪਾਣੀ ਪਿਆ,
ਅਸੀਂ ਪੈਪ ਬੰਦ ਕੀਤੀ, ਫਿਰ ਮੋਟਰ ਤਾਰ ਬੰਦ ਕੀਤੀ, ਦਰਵਾਜ਼ਾ ਖੜਕਾ ਕੇ।
ਮੋਟਰ ਬੰਦ ਕੀਤੀ। ਹਾਂ, ਲੋ ਲੋ
ਪਹਿਲਾਂ ਮੈਂ ਪਰਨੇ ਦਾ ਵੀ ਚੁੱਕਣ ਦੀ ਕੀਤੀ, ਪਰਨੇ ਦਾ ਵੀ ਮੈਨੂੰ ਗਿੱਲੇ ਨਾਲ ਸ਼ਾਰਟ ਪਿਆ ਆ ਨਾ।
ਸ਼ਾਰਟ ਪਿਆ ਲੋਕੀ ਉਹ ਜਿੱਥੇ
ਫਿਰ ਮੈਂ ਮੋਏ ਤੇ ਉੱਥੋਂ ਬਚਾਇਆ ਤਾਰ ਤੋਂ। ਫਿਰ ਪਹਿਲਾਂ ਹਸਪਤਾਲ ਪਿੰਡ ਦੇ ਟੀਕਾ ਲਵਾਇਆ ਸਰ, ਉਸ ਗੱਲ ਨਹੀਂ ਬਣੀ। ਫੋਨ ਕੀਤਾ, ਮਿੱਟੀ ਨੱਪੇ ਪਿੰਡ ਵਾਲਿਆਂ ਨੇ, ਫਿਰ ਨਹੀਂ ਸਰ ਗੱਲ ਬਣੀ। ਅਸੀਂ ਕੀ ਕਰ ਬਣੇ ਹੁਣ, ਕਰੰਟ ਲੱਗਣਾ ਹੋਰ।
ਕਰੰਟ ਲੱਗਾ ਮਾਰਾ।
ਕਹਿੰਦੇ ਅਸੀਂ ਨਹਾਉਣ ਗਏ ਆ, ਅਸੀਂ ਉਹ ਬੰਬੀ ਦੇ ਸੂਏ 'ਚ ਨਹਾਉਣ ਗਏ ਆ ਤੇ ਬੰਬੀ 'ਚ ਮੁੰਡੇ ਨੂੰ ਪਾਣੀ ਪੀਂਦੇ ਕਰੰਟ ਆ ਗਿਆ ਜੀ ਤੇ ਮੁੰਡਾ ਸੀਰੀਅਸ ਬੜਾ ਤੁਹਾਡਾ ਜੀ। ਤੇ ਚਾਰ ਜਣੇ ਸੀ, ਤਿੰਨ ਜਣੇ ਮੁੰਡਾ ਤੇ ਇੱਕ ਹੋਰ, ਚਾਰ ਜਣੇ ਗਏ। ਮੈਨੂੰ ਤਾਂ ਪਤਾ ਨਹੀਂ ਕੀ ਘਟਨਾ ਵਾਪਰੀ ਜੀ, ਮੈਨੂੰ ਤਾਂ ਪਤਾ ਨਹੀਂ ਜੀ। ਇਹ ਤੇ ਮੈਂ ਮੁੰਡਾ ਪੜ੍ਹਦਾ, ਪਲੱਸ 2 ਪਾਸ ਕੀਤੀ ਹੈ ਜੀ, ਪਹਿਲਾਂ ਡੈਥ ਹੋ ਗਈ ਉਹਦੀ, ਉਮਰ 20 ਸਾਲ ਦੀ, ਰੰਜਨ ਕਪੂਰ।
ਹੁਣੇ ਜਿਹੜਾ ਸਾਡੇ ਕੋਲ ਕੇਸ ਆਇਆ, ਇਹ ਹੈਗਾ, ਇਹਦਾ ਨਾਂ ਦਾ ਰੰਜਨ ਕਪੂਰ ਨਾਂ ਦਾ ਕੇਸ ਹੈ। ਇਹ ਉਹਨਾਂ ਦੇ ਕਹਿਣ ਤੇ ਕਿ ਇਲੈਕਟ੍ਰਿਕ ਸ਼ੌਕ ਨਾਲ ਆਇਆ ਕੇਸ ਤੇ ਇਹ ਬਰੋਡ ਡੈਡ ਕੇਸ ਸਾਡੇ ਕੋਲ ਆਇਆ। ਹੁਣੇ ਲਗਭਗ ਉਹਦੀ ਡੈਥ ਹੋਈ ਹੈ, ਆਇਆ ਸਾਡੇ ਕੋਲ ਤੇ ਅਸੀਂ ਉਹਦੇ ਇਨਫੋਰਮ ਕਰ ਦਿੱਤਾ ਪੁਲਿਸ ਸਟੇਸ਼ਨ ਨੂੰ ਵੀ, ਤੇ ਜੋ ਸਾਡੇ ਕੋਲ ਕੇਸ ਆਇਆ ਹੁਣੇ ਡੈਥ ਨਾਲ ਹੀ ਆਇਆ ਸਾਡੇ ਕੋਲ।
ਦੀਨਾਨਗਰ ਤੋਂ ਡਾਕਟਰ ਰਮੇਸ਼ ਦੀ ਰਿਪੋਰਟ, Punjab ਟੁਡੇ।